ਇਹ ਫਾਜ਼ਿਲਕਾ ਚੱਲਿਆ ਜੀ।
ਇਹ ਸਮਾਨ ਕੇ ਵਾਸਤੇ ਕੱਢ ਰਹੇ ਹੋ?
ਤੇ ਵਾਰ-ਵਾਰ ਪਾਣੀ ਦਾ ਡਰ ਰਹਿੰਦਾ ਜੀ, ਇਸ ਕਰਕੇ ਹੁਣ ਫਿਰ ਡਰ ਹੈਗਾ ਜੀ ਪਾਣੀ ਆਉਣ ਦਾ।
ਉਹ ਹੁਣ ਕਾਹਦਾ ਡਰ ਹੈ ਪਾਣੀ ਦਾ?
ਪਾਣੀ ਦਾ ਕਹੀ ਜਾਂਦਾ ਪਿੱਛੋਂ ਛੱਡਿਆ ਹੋਇਆ ਜੀ।
ਇਹ ਪਾਣੀ ਦਾ ਘਟ ਗਿਆ?
ਫੈਕਟਰੀ ਘਟ ਗਿਆ, ਕੱਲ ਵਧਿਆ ਸੀਗਾ, ਅੱਜ ਘਟ ਗਿਆ।
ਤੇ ਪਾਣੀ ਹੈਗਾ ਜੀ ਤੁਹਾਡੇ?
ਹੈਗਾ ਜੀ।
ਕਿੰਨਾ ਕੁ ਹੈਗਾ?
ਬਹੁਤ ਘੱਟ ਸਭ ਹੈ ਜੀ। ਕਹਿੰਦੇ ਆ, ਸੁਣਨ ਚ ਆਇਆ ਜੀ, ਪਿੱਛੋਂ ਪਾਣੀ ਛੱਡਿਆ ਹੋਇਆ।
ਨਹੀਂ, ਤੁਸੀਂ ਆਪਣਾ ਸਮਾਨ ਲੈ ਕੇ ਕਿੱਥੇ ਚੱਲੇ ਜੀ?
ਫਾਜ਼ਿਲਕਾ ਜੀ।
ਕੀ ਆ?
ਕਿਰਾਏ ਤੇ ਲਿਆ ਜੀ ਰੂਮ। ਕਾਰਨ ਪਾਣੀ ਦਾ ਵਾਰ-ਵਾਰ ਡਰ ਹੈਗਾ ਜੀ, ਬੱਚਿਆਂ ਦੀ ਪੜ੍ਹਾਈ ਖਰਾਬ ਹੋ ਜਾਂਦੀ ਹੈ।
ਉਹ ਪੱਕੇ ਤੌਰ ਤੇ ਛੱਡ ਦਿੱਤੇ?
ਨਹੀਂ, ਕਿਰਾਏ ਤੇ ਰੂਮ ਲਿਆ ਸਰ, ਇੰਨਾ ਕਿੱਥੇ ਗਰੀਬ ਬੰਦੇ ਕੋਲ ਹੈਗਾ ਜੀ।
ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਤਾਂ ਬਹੁਤ ਬਹੁਤ ਘੱਟ ਹੀ ਜ਼ਿਆਦਾ ਹੋ
ਤੁਸੀਂ ਫਿਰ ਪਹਿਲਾਂ ਕਿਉਂ ਨਹੀਂ ਨਿਕਲੇ ਜਦੋਂ ਪਾਣੀ ਸੀਗਾ?
ਗਿਆ। ਅਸੀਂ ਕਿਹਾ ਵੀ ਹਟ ਜਾਊਗਾ ਪਾਣੀ ਜੀ, ਪਾਣੀ ਹਟਿਆ ਨਹੀਂ ਕੋਈ, ਇਸ ਕਰਕੇ ਫਸ ਗਿਆ ਸੀ ਵਿੱਚ ਪਾਣੀ ਦੇ।
ਕਿੰਨਾ ਟਾਈਮ ਹੋ ਗਿਆ ਤੁਹਾਡੇ ਪਾਣੀ ਕੱਟੇ?
ਪਾਣੀ ਨੂੰ ਲਗਭਗ ਡੇਢ ਮਹੀਨਾ ਹੋ ਗਿਆ ਜੀ ਇੱਥੇ ਚੱਲਦੇ ਨੂੰ।
ਡੇਢ ਮਹੀਨੇ ਤੋਂ ਛੁੱਟੇ ਨੇ ਬੱਚੇ?
ਹਾਂਜੀ ਹਾਂਜੀ।
ਕਿੰਨੀ ਕਿੰਨੀ ਉਮਰ ਦੇ ਨੇ?
ਹੈਗਾ ਜੀ 10 10 12 12 ਸਾਲ।
ਕਿਹੜੇ ਕਿਹੜੇ ਸਕੂਲ ਦੇ?
ਫਾਜ਼ਿਲਕਾ।
ਕਿਹੜੇ ਸਮਾਨ ਕਿਹੜਾ ਲੈ ਚੱਲੇ ਹੋ, ਕਿੰਨਾ ਕੁ ਲੈ ਚੱਲੇ ਹੋ?
ਸਮਾਨ ਸਾਰਾ ਹੀ ਲੈ ਲਿਆ ਜੀ।
ਘਰ ਖਾਲੀ ਕਰਤਾ?
ਹਾਂਜੀ।
ਇੱਥੇ ਜ਼ਮੀਨ ਹੈਗੀ ਤੁਹਾਡੇ?
ਹਾਂਜੀ, ਹੈਗੀ ਹੈ ਜੀ।
ਕਿੰਨੀ ਕੁ?
ਹੈਗੀ 3 ਕਿੱਲੇ।
ਆਪਣੇ ਘਰ ਵੀ ਆਦਾ?
ਹਾਂਜੀ।
ਨਹੀਂ, ਫਿਰ ਤੁਸੀਂ ਹੁਣ ਕੀ ਫੈਸਲਾ ਇਹ ਕਿਉਂ ਲਿਆ, ਕਿ ਕਿਹੜੀ ਮਜਬੂਰੀ ਚ ਆ ਕੇ ਫੈਸਲਾ ਲਿਆ?
ਫੈਸਲਾ ਬਸ ਪਾਣੀ ਦੇ ਡਰ ਕਰਕੇ ਜਾ ਰਿਹਾ।
ਇਹ ਜੀ ਪਾਣੀ ਡੇਢ ਮਹੀਨੇ ਤੋਂ ਲੱਥਾ ਨਹੀਂ ਤਾਂ?
ਨਹੀਂ, ਹਾਂਜੀ, ਘਟ ਜਾਂਦਾ ਫਿਰ ਵੱਧ ਜਾਂਦਾ ਜੀ।
ਕਦੇ ਜੰਗ ਦਾ ਰੌਲਾ ਆ ਜਾਂਦਾ ਹੈ। ਇਸ ਕਰਕੇ ਬੱਚੇ ਦਾ ਭਵਿੱਖ ਖਰਾਬ ਹੋ ਰਿਹਾ ਹੈ। ਹਾਂਜੀ, ਇਸ ਕਰਕੇ ਅਸੀਂ ਰੈਂਟ ਦੇ ਕਮਰੇ ਲਏ ਆ, ਇਸ ਕਰਕੇ ਸ਼ਹਿਰ ਜਾ ਰਹੇ ਹਾਂ।
ਕਿੰਨੇ ਟਾਈਮ ਤੋਂ ਪਾਣੀ ਸੀਗੇ ਤੁਹਾਡੇ ਨਾਲ?
ਪਾਣੀ ਹੋ ਗਿਆ ਤਕਰੀਬਨ ਡੇਢ ਮਹੀਨਾ।
ਤੇ ਤੁਸੀਂ ਹੁਣ ਲੈ ਨਹੀਂ ਗਿਆ ਸੀਗਾ ਪਾਣੀ?
ਪਾਣੀ ਤਾਂ ਲੈ ਗਿਆ ਹੈ, ਬਟ ਫਿਰ ਵੀ ਨਾ, ਕਿਉਂਕਿ ਸਮੈਲ ਬਹੁਤ ਗੰਦੀ ਮਾਰਦੀ ਹੈ ਤੇ ਬੱਚਿਆਂ ਨੂੰ ਸਾਰੇ ਖਾਰਸ਼ ਹੋ ਗਈ ਪਿੰਡੇ ਤੇ। ਹਾਂਜੀ, ਇਸ ਕਰਕੇ।
ਤੇ ਫਿਰ ਹੁਣ ਕੀ ਫੈਸਲਾ ਕੀ ਕੀਤਾ ਗਿਆ?
ਫੈਸਲਾ ਹੀ ਇਹੀ ਤਾਂ ਸਰਕਾਰ ਅੱਗੇ ਇਹੀ ਕੰਮ ਮੰਗਾਂਗੇ ਵੀ ਸਾਨੂੰ ਪਿੱਛੇ 5 ਮਰਲੇ ਜਗ੍ਹਾ ਦਿੱਤੀ ਜਾਵੇ, ਜਿਹੜਾ ਬੱਚਿਆਂ ਨੂੰ ਸਾਨੂੰ ਇੰਨਾ ਔਖਾ ਹੋਣਾ ਪੈਂਦਾ ਹੈ, ਜਿਹੜਾ ਸਮਾਨ ਟੁੱਟ ਭੱਜ ਜਾਂਦਾ ਹੈ ਰਸਤਿਆਂ ਵਿੱਚ ਹੀ, ਕਿਉਂਕਿ ਬੱਚਿਆਂ ਦੀ ਪੜ੍ਹਾਈ ਦੋ ਦੋ ਮਹੀਨੇ ਤੱਕ ਖਰਾਬ ਹੋ ਜਾਂਦੀ ਹੈ।
ਹੁਣ ਕਿਹੜਾ ਕਿਹੜਾ ਸਮਾਨ ਲੈ ਚੱਲੇ ਜੀ ਤੁਸੀਂ?
ਹਾਂਜੀ, ਮੈਂ ਉਹੀ ਲੈ ਕੇ ਜਾ ਰਿਹਾ ਜਿਹੜਾ ਵਰਤਣ ਵਾਲਾ।
ਸਾਰਾ ਸਮਾਨ ਕੱਢ ਲਿਆ ਤੁਸੀਂ?
ਹਾਂਜੀ, ਪਾਣੀ ਤਾਂ ਲੈ ਗਿਆ, ਬਟ ਫਿਰ ਵੀ ਨਾ, ਮੰਨ ਲਓ ਹਾਲੇ ਸੜਕਾਂ ਤਾਂ ਖਰਾਬ ਹੀ ਆ, ਇੱਕ ਮਹੀਨਾ ਬੱਚੇ ਫਿਰ ਪੜ੍ਹਾਈ ਨਹੀਂ ਹੋ ਸਕਦੀ। ਹਾਂਜੀ, ਕੋਈ ਵਹੀਕਲ ਤਾਂ ਲੰਘ ਨਹੀਂ ਰਿਹਾ।
ਪਾਣੀ ਫਿਰ ਵੀ ਕਹਿੰਦੇ ਵੱਧ ਜਾਂਦਾ, ਵਿੱਚੋਂ ਆ ਜਾਂਦਾ।
ਹਾਂਜੀ, ਪਰਸੋਂ ਵੱਧ ਗਿਆ ਸੀਗਾ।
ਪਾਣੀ ਹੈਗਾ ਤੁਹਾਡੇ ਇਲਾਕੇ 'ਚ?
ਹਾਂਜੀ, ਹੈਗਾ ਹੈ।
ਕਿਹੜਾ ਪਿੰਡ ਹੈ ਆਪਣਾ?
ਪਿੰਡ ਤੇਜਾ ਰਹੀਲਾ।
ਕਿੰਨੇ ਬੱਚੇ ਨੇ, ਕਿਹੜੇ ਕਿਹੜੇ ਸਕੂਲ ਵਿੱਚ ਨੇ?
ਇੱਕ ਛੇਵੀਂ ਪੜ੍ਹਦਾ ਹੈ, ਦੂਸਰੀ ਕਲਾਸ ਪੜ੍ਹਦੀ ਕੁੜੀ ਹੈ।
ਇਹ ਫਾਜ਼ਿਲਕਾ ਚੱਲਿਆ ਜੀ।
ਇਹ ਸਮਾਨ ਕੇ ਵਾਸਤੇ ਕੱਢ ਰਹੇ ਹੋ?
ਤੇ ਵਾਰ-ਵਾਰ ਪਾਣੀ ਦਾ ਡਰ ਰਹਿੰਦਾ ਜੀ, ਇਸ ਕਰਕੇ ਹੁਣ ਫਿਰ ਡਰ ਹੈਗਾ ਜੀ ਪਾਣੀ ਆਉਣ ਦਾ।
ਉਹ ਹੁਣ ਕਾਹਦਾ ਡਰ ਹੈ ਪਾਣੀ ਦਾ?
ਪਾਣੀ ਦਾ ਕਹੀ ਜਾਂਦਾ ਪਿੱਛੋਂ ਛੱਡਿਆ ਹੋਇਆ ਜੀ।
ਇਹ ਪਾਣੀ ਦਾ ਘਟ ਗਿਆ?
ਫੈਕਟਰੀ ਘਟ ਗਿਆ, ਕੱਲ ਵਧਿਆ ਸੀਗਾ, ਅੱਜ ਘਟ ਗਿਆ।
ਤੇ ਪਾਣੀ ਹੈਗਾ ਜੀ ਤੁਹਾਡੇ?
ਹੈਗਾ ਜੀ।
ਕਿੰਨਾ ਕੁ ਹੈਗਾ?
ਬਹੁਤ ਘੱਟ ਸਭ ਹੈ ਜੀ। ਕਹਿੰਦੇ ਆ, ਸੁਣਨ ਚ ਆਇਆ ਜੀ, ਪਿੱਛੋਂ ਪਾਣੀ ਛੱਡਿਆ ਹੋਇਆ।
ਨਹੀਂ, ਤੁਸੀਂ ਆਪਣਾ ਸਮਾਨ ਲੈ ਕੇ ਕਿੱਥੇ ਚੱਲੇ ਜੀ?
ਫਾਜ਼ਿਲਕਾ ਜੀ।
ਕੀ ਆ?
ਕਿਰਾਏ ਤੇ ਲਿਆ ਜੀ ਰੂਮ।
ਕਾਰਨ ਪਾਣੀ ਦਾ ਵਾਰ-ਵਾਰ ਡਰ ਹੈਗਾ ਜੀ, ਬੱਚਿਆਂ ਦੀ ਪੜ੍ਹਾਈ ਖਰਾਬ ਹੋ ਜਾਂਦੀ ਹੈ।
ਜੋ ਪੱਕੇ ਤੌਰ ਤੇ ਛੱਡ ਦਿੱਤੇ?
ਨਹੀਂ, ਕਿਰਾਏ ਤੇ ਰੂਮ ਲਿਆ ਸਰ, ਇੰਨਾ ਕਿੱਥੇ ਗਰੀਬ ਬੰਦੇ ਕੋਲ ਹੈਗਾ ਜੀ।
ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਤਾਂ ਬਹੁਤ ਬਹੁਤ ਘੱਟ ਹੀ ਜ਼ਿਆਦਾ ਹੋ
ਤੁਸੀਂ ਫਿਰ ਪਹਿਲਾਂ ਕਿਉਂ ਨਹੀਂ ਨਿਕਲੇ ਜਦੋਂ ਪਾਣੀ ਸੀਗਾ?
ਗਿਆ। ਅਸੀਂ ਕਿਹਾ ਵੀ ਹਟ ਜਾਊਗਾ ਪਾਣੀ ਜੀ, ਪਾਣੀ ਹਟਿਆ ਨਹੀਂ ਕੋਈ, ਇਸ ਕਰਕੇ ਫਸ ਗਿਆ ਸੀ ਵਿੱਚ ਪਾਣੀ ਦੇ।
ਕਿੰਨਾ ਟਾਈਮ ਕਿੰਨਾ ਟਾਈਮ ਹੋ ਗਿਆ ਤੁਹਾਡੇ ਪਾਣੀ ਕੱਟੇ?
ਪਾਣੀ ਨੂੰ ਲਗਭਗ ਡੇਢ ਮਹੀਨਾ ਹੋ ਗਿਆ ਜੀ ਇੱਥੇ ਚੱਲਦੇ ਨੂੰ।
ਡੇਢ ਮਹੀਨੇ ਤੋਂ ਛੁੱਟੇ ਨੇ ਬੱਚੇ ਨੇ?
ਹਾਂਜੀ ਹਾਂਜੀ।
ਕਿੰਨੀ ਕਿੰਨੀ ਉਮਰ ਦੇ ਨੇ?
ਹੈਗਾ ਜੀ 10 10 12 12 ਸਾਲ ਦੇ।
ਕਿਹੜੇ ਕਿਹੜੇ ਸਕੂਲ ਦੇ?
ਫਸ ਗਿਆ।
ਕਿਹੜੇ ਸਮਾਨ ਕਿਹੜਾ ਲੈ ਚੱਲੇ ਹੋ, ਕਿੰਨਾ ਕੁ ਲੈ ਚੱਲੇ ਹੋ?
ਸਮਾਨ ਸਾਰਾ ਹੀ ਲੈ ਦਿੱਤਾ ਜੀ।
ਘਰ ਖਾਲੀ ਕਰਦਾ?
ਹਾਂਜੀ ਹਾਂਜੀ।
ਇੱਥੇ ਜ਼ਮੀਨ ਹੈਗੀ ਤੁਹਾਡੇ?
ਹਾਂਜੀ, ਹੈਗੀ ਹੈ ਜੀ।
ਕਿੰਨੀ ਕੁ?
ਹੈਗੇ 3 ਕਿੱਲੇ।
ਆਪਣੇ ਘਰ ਵੀ ਆਦਾ?
ਹਾਂਜੀ।
ਨਹੀਂ, ਫਿਰ ਤੁਸੀਂ ਹੁਣ ਕੀ ਫੈਸਲਾ ਇਹ ਕਿਉਂ ਲਿਆ? ਕੀ ਕਿਹੜੀ ਮਜਬੂਰੀ ਚ ਆ ਕੇ ਫੈਸਲਾ ਲਿਆ?
ਫੈਸਲਾ ਬਸ ਪਾਣੀ ਦੇ ਡਰ ਕਰਕੇ ਜਾ ਰਿਹਾ।
ਇਹ ਜੀ ਪਾਣੀ ਡੇਢ ਮਹੀਨੇ ਤੋਂ ਲੱਥਾ ਨਹੀਂ ਤਾਂ ਕਰਕੇ?
ਨਹੀਂ, ਹਾਂਜੀ ਹਾਂਜੀ। ਘਟ ਜਾਂਦਾ ਫਿਰ ਵੱਧ ਜਾਂਦਾ ਜੀ।
ਕਦੇ ਜੰਗ ਦਾ ਰੌਲਾ ਆ ਜਾਂਦਾ ਹੈ, ਇਸ ਕਰਕੇ ਬੱਚੇ ਦਾ ਭਵਿੱਖ ਖਰਾਬ ਹੋ ਰਿਹਾ ਹੈ।
ਹਾਂ। ਹਾਂ।
ਹਾਂਜੀ, ਇਸ ਕਰਕੇ ਅਸੀਂ ਰੈਂਟ ਦੇ ਕਮਰੇ ਲਏ ਆ, ਇਸ ਕਰਕੇ ਸ਼ਹਿਰ ਜਾ ਰਹੇ ਹਾਂ।
ਕਿੰਨੇ ਟਾਈਮ ਤੋਂ ਪਾਣੀ ਸੀਗੇ ਤੁਹਾਡੇ ਇਲਾਕੇ?
ਪਾਣੀ ਹੋ ਗਿਆ ਤਕਰੀਬਨ ਡੇਢ ਮਹੀਨਾ।
ਤੇ ਤੁਸੀਂ ਹੁਣ ਲੈ ਨਹੀਂ ਗਿਆ ਸੀਗਾ ਪਾਣੀ?
ਪਾਣੀ ਤਾਂ ਲੈ ਗਿਆ ਹੈ, ਬਟ ਫਿਰ ਵੀ ਨਾ, ਕਿਉਂਕਿ ਸਮੈਲ ਬਹੁਤ ਗੰਦੀ ਮਾਰਦੀ ਹੈ ਤੇ ਬੱਚਿਆਂ ਨੂੰ ਸਾਰੇ ਖਾਰਸ਼ ਹੋ ਗਈ ਪਿੰਡੇ ਤੇ।
ਹਾਂ।
ਹਾਂਜੀ, ਇਸ ਕਰਕੇ।
ਤੇ ਫਿਰ ਹੁਣ ਕੀ ਫੈਸਲਾ ਕੀ ਕੀਤਾ ਫਿਰ?
ਫੈਸਲਾ ਹੀ ਇਹੀ ਤਾਂ ਸਰਕਾਰ ਅੱਗੇ ਇਹੀ ਕੰਮ ਮੰਗਾਂਗੇ ਵੀ ਸਾਨੂੰ ਪਿੱਛੇ ਪੰਜ ਮਰਲੇ ਜਗ੍ਹਾ ਦਿੱਤੀ ਜਾਵੇ, ਜਿਸ ਜਿਹੜਾ ਬੱਚਿਆਂ ਨੂੰ ਸਾਨੂੰ ਇੰਨਾ ਔਖਾ ਹੋਣਾ ਪੈਂਦਾ ਹੈ, ਜਿਹੜਾ ਸਮਾਨ ਟੁੱਟ ਭੱਜ ਜਾਂਦਾ ਹੈ ਰਸਤਿਆਂ ਵਿੱਚ ਹੀ, ਕਿਉਂਕਿ ਬੱਚਿਆਂ ਦੀ ਪੜ੍ਹਾਈ ਦੋ ਦੋ ਮਹੀਨੇ ਤੱਕ ਖਰਾਬ ਹੋ ਜਾਂਦੀ ਹੈ।
ਹੁਣ ਕਿਹੜਾ ਕਿਹੜਾ ਸਮਾਨ ਲੈ ਚੱਲੇ ਜੀ ਤੁਸੀਂ?
ਹਾਂਜੀ, ਮੈਂ ਉਹੀ ਲੈ ਕੇ ਜਾ ਰਿਹਾ ਜਿਹੜਾ ਵਰਤਣ ਵਾਲਾ।
ਸਾਰਾ ਸਮਾਨ ਕੱਢ ਲਿਆ ਤੁਸੀਂ?
ਹਾਂਜੀ, ਪਾਣੀ ਤਾਂ ਲੈ ਗਿਆ, ਬਟ ਫਿਰ ਵੀ ਨਾ, ਮੰਨ ਲਓ ਹਾਲੇ ਸੜਕਾਂ ਤਾਂ ਖਰਾਬ ਹੀ ਆ, ਇੱਕ ਮਹੀਨਾ ਬੱਚੇ ਫਿਰ ਪੜ੍ਹਾਈ ਨਹੀਂ ਹੋ ਸਕਦੀ।
ਅੱਛਾ।
ਹਾਂਜੀ, ਕੋਈ ਵਹੀਕਲ ਤਾਂ ਲੰਘ ਨਹੀਂ ਰਿਹਾ।
ਪਾਣੀ ਫਿਰ ਵੀ ਕਹਿੰਦੇ ਵੱਧ ਜਾਂਦਾ, ਵਿੱਚੋਂ ਆ ਜਾਂਦਾ।
ਹਾਂਜੀ, ਪਰਸੋਂ ਵੱਧ ਗਿਆ ਸੀਗਾ।
ਪਾਣੀ ਹੈਗਾ ਤੁਹਾਡੇ ਇਲਾਕੇ 'ਚ?
ਹਾਂਜੀ, ਹੈਗਾ ਹੈ।
ਕਿਹੜਾ ਪਿੰਡ ਹੈ ਆਪਣਾ?
ਪਿੰਡ ਹੇਲਾ।
ਕਿੰਨੇ ਬੱਚੇ ਨੇ, ਕਿਹੜੇ ਕਿਹੜੇ ਸਕੂਲ ਵਿੱਚ ਨੇ?
ਇੱਕ ਛੇਵੀਂ ਪੜ੍ਹਦਾ ਹੈ, ਦੂਸਰੀ ਕਲਾਸ ਪੜ੍ਹਦੀ ਕੁੜੀ ਹੈ।